ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਕੈਬਨਿਟ ਦੀ ਹਰਦੀਪ ਸਿੰਘ ਜੀ ਮੁੰਡੀਆਂ ਸੁਲਤਾਨਪੁਰ ਲੋਧੀ ਦਾ ਦੌਰਾ ਕਰਨ ਤੋਂ ਬਾਅਦ ਅੱਜ ਪਿੰਡ ਸਸਰਾਲੀ ਕਲੋਨੀ ਦੇ ਸਤਲੁਜ ਬੰਨ੍ਹ ਤੇ ਪਹੁੰਚੇ ਨੇ। ਪਹਿਲਾਂ ਤਾਂ ਮੰਤਰੀ ਸਾਹਿਬ, ਪਹਿਲਾਂ punjab singh channel ਤੇ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਅੱਛਾ ਮੰਤਰੀ ਸਾਹਿਬ, ਪਹਿਲਾਂ ਤੁਸੀਂ ਮੌਕੇ ਤੇ ਪਹੁੰਚੇ ਆ, ਇੱਥੇ ਦੀ ਸਿਚੁਏਸ਼ਨ ਕਿਵੇਂ ਦੇਖੀ ਹੈ ਜੀ ਔਰ ਪ੍ਰਸ਼ਾਸਨ ਕਿਵੇਂ ਕੰਮ?
ਜਿਹੜਾ ਪਾਣੀ ਬਹੁਤ ਜਿਹੜਾ ਵਧਿਆ ਪਾਣੀ ਦਾ, ਉਹਦਾ ਪਿੱਛੋਂ ਪਾਣੀ ਆਉਣ ਕਾਰਨ ਸੋ ਪ੍ਰਸ਼ਾਸਨ ਪਹਿਲੇ ਦਿਨ ਤੋਂ ਲੱਗੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਪੂਰੀ ਨਿਗਰਾਨੀ ਰੱਖ ਰਹੇ ਆ। ਸੋ ਸਾਰਾ ਵਰਕਰ, ਸਾਡੇ ਸਰਪੰਚ, ਵਰਕਰ, ਹਰ ਵਰਕਰ, ਹਰ ਪਿੰਡ ਦੇ ਮੋਹਤਬਰ ਭੈਣ ਭਰਾ ਸਾਰੇ ਨਾਲ ਲੱਗ ਕੇ ਇਸ ਪਾਣੀ ਦੇ ਵਹਾਅ ਨੂੰ ਤਾਂ ਜੋ ਤੁਸੀਂ ਵਾਲੇ ਪਾਸੇ ਨੂੰ ਨਾ ਆ ਸਕੇ, ਜਿਹੜੀਆਂ ਫਸਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹਜੇ ਕਾਫੀ ਨੁਕਸਾਨ ਜਿਹੜਾ ਫਸਲਾਂ ਦਾ ਹੋ ਗਿਆ। ਸੋ ਇਹਨਾਂ ਭਰਾਵਾਂ ਨੂੰ ਮੈਂ ਕਿਹਾ ਕਿ ਮੇਰੇ ਕੋਲ ਮਹਿਕਮਾ ਸਪੈਸ਼ਲ ਗਰਦਾਵਰੀ ਰਾਹੀਂ ਇਹਨਾਂ ਦਾ ਜਿਹੜਾ ਚਾਹੇ ਪਾਪੂਲਰਾਂ ਦਾ ਨੁਕਸਾਨ ਹੋ ਰਿਹਾ, ਚਾਹੇ ਫਸਲ ਰੁੜ ਕੇ ਗਈ ਹੈ, ਇਹਦਾ ਨੁਕਸਾਨ ਜਿਹੜਾ ਅਸੀਂ ਸਾਰਾ ਮੁਆਵਜ਼ਾ ਦੇਵਾਂਗੇ। ਸੋ ਤੁਸੀਂ ਤੋਂ ਤੱਕ ਜਾਣ ਤੋਂ ਪਾਣੀ ਰੋਕਣ ਲਈ ਪ੍ਰਸ਼ਾਸਨ ਵੀ ਲੱਗਾ ਹੋਇਆ ਤੇ ਸਾਡੇ ਪਿੰਡਾਂ ਵਾਲੇ ਸਤਿਕਾਰਯੋਗ ਭਰਾ, ਭੈਣ ਭਰਾ, ਬਲਾਕ ਪ੍ਰਧਾਨ, ਸਾਰੀ ਟੀਮ ਲਾਈ ਹੋਈ ਹੈ।
ਜਿਵੇਂ ਕਿ ਲੋਕਾਂ ਦਾ ਕਹਿਣਾ ਕਿ ਮਿੱਟੀ ਦੇ ਨਾਲ ਜਿਵੇਂ ਬੋਰੀਆਂ ਭਰ ਕੇ ਲਾਈਆਂ ਜਾ ਰਹੀਆਂ, ਕਿਤੇ ਨਾ ਕਿਤੇ ਪਾਣੀ ਨਹੀਂ ਰੁਕ ਰਿਹਾ, ਕਿ ਅੱਗੇ ਪੱਥਰਾਂ ਦਾ ਜਾਂ ਕੋਈ ਹੋਰ ਪ੍ਰਬੰਧ ਹੋ ਸਕਦਾ?
ਸਾਰਾ ਪ੍ਰਬੰਧ ਡੀ ਸਾਹਿਬ ਵੀ ਆ ਕੇ ਪਹੁੰਚ ਗਏ ਆ, ਐਸਡੀਐਮ ਸਾਹਿਬ ਪਹੁੰਚੇ ਆ, ਐਕਸੀਅਨ, ਬੀਡੀਓ, ਸਾਰਾ ਪ੍ਰਸ਼ਾਸਨ ਲੱਗਾ ਹੋਇਆ ਔਰ ਇਹ ਤੁਸੀਂ ਤੱਕ ਪਾਣੀ ਨਹੀਂ ਪਹੁੰਚਣ ਦਾਂਗੇ, ਇਹ ਵਾਅਦਾ ਰੱਖਾਂ।
ਤੇ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਇਹ ਤੰਜ ਕੱਸੇ ਜਾ ਰਹੇ ਸੀ, ਕਹਿੰਦੇ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਲਗਾਤਾਰ ਕਿਹਾ ਜਾਂਦਾ ਸੀ ਮੁਰਗੀ ਬੱਕਰੀ ਦਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਕੀ ਜਿਹੜੇ ਕਿਸਾਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਰੁੜ ਗਈਆਂ ਜਾਂ 300-400 ਬੂਟਾ ਹਜੇ ਤੱਕ ਰੁੜ ਚੁੱਕਿਆ, ਕੀ ਮੁਆਵਜ਼ਾ ਮਿਲ ਸਕਦਾ ਜੀ?
ਪੂਰਾ ਮੁਆਵਜ਼ਾ ਮਿਲੂਗਾ। ਉਹਨਾਂ ਦੀਆਂ ਸਰਕਾਰਾਂ ਵਾਂਗ ਨਹੀਂ ਕਿ ਹੈਲੀਕਾਪਟਰ ਦੇ ਉੱਪਰ ਘੁੰਮ ਘੁੰਮ ਕੇ ਚੱਲ ਗਏ। ਪਹਿਲਾ ਮੁੱਖ ਮੰਤਰੀ ਜਿਹੜਾ ਹੈਲੀਕਾਪਟਰ ਹੀ ਉੱਥੇ ਸਾਡਾ ਹੈ ਕਿ ਲੋਕਾਂ ਨੂੰ ਅਨਾਜ ਮਿਲੇ, ਲੋਕਾਂ ਨੂੰ ਜਿਹੜਾ ਖਾਣ ਪੀਣ ਤੋਂ ਭੁੱਖੇ ਨਾ ਰਹਿਣ, ਲੋਕਾਂ ਦੇ ਜਾਨ ਦੀ, ਮਾਲ ਦੀ ਰੱਖਿਆ ਕੀਤੀ ਜਾਵੇ। ਪਹਿਲਾ ਮੁੱਖ ਮੰਤਰੀ ਜਿਹੜਾ ਦਿਨ ਰਾਤ ਉੱਥੇ ਕਰ ਰਹੇ। ਸਾਰਾ ਪ੍ਰਸ਼ਾਸਨ, ਸਾਰੇ ਮੰਤਰੀ ਦਰਿਆਵਾਂ ਦੇ ਵਿੱਚ ਬੈਠੇ ਆ। ਜਦੋਂ ਇਹਨਾਂ ਦੀ ਵਾਰੀ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਹੜ੍ਹ ਆਉਂਦੇ ਸੀ ਤੇ ਚੰਡੀਗੜ੍ਹ ਦੀਆਂ ਕੋਠੀਆਂ 'ਚ ਲੁਕ ਜਾਂਦੇ ਸੀ ਕਿ ਉੱਥੇ ਬਚਾਅ ਹੋ ਜਾਣਾ। ਅਸੀਂ ਸਾਰੇ ਦਰਿਆਵਾਂ ਤੇ ਘੁੰਮ ਰਹੇ ਹਾਂ, ਪੂਰਾ ਖੁਦ ਮੁੱਖ ਮੰਤਰੀ ਸਾਹਿਬ ਔਰ ਵਰਕਰ, ਹਰ ਵਰਕਰ ਦਰਿਆਵਾਂ ਦੇ ਵਿੱਚ ਹੈ। ਸਾਡੇ ਸਾਰਿਆਂ ਦੇ ਫੇਸਬੁੱਕ ਪੇਜ ਖੋਲ੍ਹ ਕੇ ਦੇਖੋ ਵੀ ਅਸੀਂ ਤੇ ਵੀ ਲਾਈਵ ਚਲਾਉਣ ਲੱਗ ਪਏ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਅਸੀਂ ਵੀ ਲੱਗੇ ਹੋਏ ਹਾਂ ਤੇ ਦਿਨ ਰਾਤ ਸੇਵਾ ਕਰ ਰਹੇ ਹਾਂ। ਇਹਨਾਂ ਵਾਂਗ ਨਹੀਂ। ਕੱਲ੍ਹ ਬਾਜਵਾ ਸਾਹਿਬ ਉੱਥੇ ਕੋਈ ਪਾਣੀ ਵਾਲੀ ਬੱਸ ਲੈ ਕੇ ਆ ਗਏ ਤੇ ਆਪਸ ਵਿੱਚ ਹੀ ਲੜ ਪਏ। ਉਹ ਦੇਖੀ ਹੋਣੀ ਵੀਡੀਓ ਤੁਸੀਂ ਵੀ। ਤੇ ਉਹਨਾਂ ਦਾ ਤੇ ਹਾਲ ਪਹਿਲਾਂ ਸੁਖਬੀਰ ਬਾਦਲ ਨੇ ਪਾਣੀ ਵਾਲੀ ਬੱਸ ਚਲਾਤੀ, ਹੁਣ ਇਹ ਚਲਾਉਣ ਲੱਗ ਪਏ, ਪਰ ਉਹਦਾ ਬਚਾਓ ਨਹੀਂ ਹੈ। ਬਚਾਓ ਹੈ ਲੋਕਾਂ ਦੇ ਨਾਲ ਰਹਿ ਕੇ, ਲੋਕਾਂ ਨੂੰ ਕੱਢ ਕੇ। ਉਹ ਅਸੀਂ ਕਿਸ਼ਤੀਆਂ ਰਾਹੀਂ ਲੱਗੇ ਹੋਏ, ਐਸਡੀਆਰਐਫ ਦੀ ਟੀਮ ਲਾਈ ਹੋਈ ਹੈ। ਕੱਲੇ ਕੱਲੇ ਘਰ ਚੋਂ ਪਹਿਲਾਂ ਤਾਂ ਖਾਣਾ ਪਹੁੰਚਾਉਂਦੇ ਰਹੇ, ਚਾਰਾ ਪਹੁੰਚਾਉਂਦੇ ਰਹੇ, ਹੁਣ ਉਹਨਾਂ ਨੂੰ ਕੱਢ ਕੇ ਨਾਲ ਦੀ ਨਾਲ ਬਾਹਰ ਲਿਜਾ ਰਹੇ ਆ। ਕੱਲ੍ਹ ਮੈਂ ਵੀ ਬਹੁਤ ਸਾਰੇ ਘਰ ਖਾਲੀ ਨਾਲ ਹੋ ਕੇ ਕਰਾ ਕੇ ਆਇਆ ਤੇ ਸਾਰਿਆਂ ਨੇ ਸਾਡੀ ਬੇਨਤੀ ਕਬੂਲ ਕੀਤੀ। ਪਿੰਡਾਂ ਦੇ ਪਿੰਡ ਜਿਹੜੇ ਕੱਲ੍ਹ ਦਰਿਆ ਦੇ ਵਿੱਚ ਵਸੇ ਹੋਏ ਸੀ, ਬਾਹਰ ਕੱਢੇ।
ਮੰਤਰੀ ਸਾਹਿਬ, ਲਾਸਟ ਤੇ ਆਖਰੀ ਸਵਾਲ, ਜਿਵੇਂ ਕਿ ਦੇਖਿਆ ਤੁਸੀਂ ਲਿੰਕ ਰੋਡ ਦਾ ਬਹੁਤ ਬੁਰਾ ਹਾਲ ਆ, ਤੁਹਾਡੇ ਤੱਕ ਪਹੁੰਚ ਵੀ ਗਈ ਹੋਣੀ ਆ, ਕਦੋਂ ਤੱਕ ਲੋਕਾਂ ਨੂੰ ਜ਼ਰੂਰ ਦੱਸ ਦਿਓ।
ਇਹ ਬਰਸਾਤਾਂ ਦੇ ਵਿੱਚ ਕਦੀ ਵੀ ਨਹੀਂ ਬਣਨੀਆਂ ਹੁੰਦੀਆਂ, ਪਾਸ ਹੋ ਚੁੱਕੀਆਂ। ਅਗਲੇ ਮਹੀਨੇ ਤੋਂ ਸਾਰੀਆਂ ਸੜਕਾਂ ਜਿਹੜੀਆਂ ਲਿੰਕ ਸੜਕਾਂ ਪਾਸ ਹੋ ਚੁੱਕੀਆਂ, ਸਾਰਿਆਂ ਦੇ ਕੰਮ ਚੱਲਣਾ। ਉਹ ਜਿਹੜੇ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਕਿਹਾ ਭਾਈ ਨਹੀਂ ਗੱਲ ਬਣਨੀ ਬੂਟਾ ਵੱਢਿਆ ਹੋਇਆ ਬੂਟਾ ਦੁਬਾਰਾ ਖੜਾ ਨਹੀਂ ਹੋਣਾ।
ਜੀ। ਮੰਤਰੀ ਸਾਹਿਬ, ਲਾਸਟ ਸਵਾਲ ਹੈ, ਜਿਵੇਂ ਕਿ ਦੇਖਿਆ ਕਿ ਲੋਕਾਂ ਦਾ ਬਾਰ-ਬਾਰ ਇਹੀ ਗੱਲ ਕਹਿਣਾ ਸੀ ਕਿ ਜਿਵੇਂ ਦੇਖਿਆ ਕਿ ਇਸੇ ਜਗ੍ਹਾ ਤੋਂ ਲਗਾਤਾਰ ਕਹਿੰਦੇ ਰੇਤ ਅਨਲੀਗਲ ਤਰੀਕੇ ਨਾਲ ਚੱਕੀ ਜਾਂਦੀ ਸੀ, ਹੁਣ ਲੋਕ ਆਸ ਕਰ ਸਕਦੇ ਕਿ ਆਉਣ ਵਾਲੇ 3-4 ਮਹੀਨਿਆਂ ਤੇ ਕਿ ਇੱਥੇ ਅਨਲੀਗਲ ਤਰੀਕੇ ਨਾਲ ਕਿਤੇ ਰੇਤ ਨਾ ਚੱਕੀ ਜਾਵੇ ਕਿ?
ਤੁਸੀਂ ਇਹ ਦੇਖੋ ਕਿ ਜਦੋਂ ਪਿਛਲੀਆਂ ਸਰਕਾਰਾਂ ਸੀਗੀਆਂ, ਉਹ ਹੁਣ ਤੇ ਦਰਿਆ ਚੋਂ ਲੀਗਲ ਤਰੀਕੇ ਨਾਲ ਚੱਕੀ ਜਾਂਦੀ ਹੈ। ਲੀਗਲ ਤਰੀਕੇ ਨਾਲ। ਪਿਛਲੀਆਂ ਸਰਕਾਰਾਂ 'ਚ ਖੇਤਾਂ ਦੇ ਖੇਤ, ਮੇਰੇ ਨਾਲ ਚਲੋ ਧਨਾਂਸੂ ਵਾਲੀ ਸਾਈਡ, ਖਾਸੀ ਵਾਲੀ ਸਾਈਡ, ਪੁਖੜੀ ਵਾਲੀ ਸਾਈਡ, ਕੂਮ ਵਾਲੀ ਸਾਈਡ, ਭਾਮੀਆਂ ਵਾਲੀ ਸਾਈਡ, 20-20, 30-30, 40-40 ਫੁੱਟ ਖੇਤ ਚੁਕਾ ਚੁਕਾ ਕੇ ਉਹ ਰੇਤਾ ਕਿਹੜੇ ਟਾਈਮ ਤੇ ਵਿਕਿਆ? ਕਿਹੜੀ ਸਰਕਾਰ ਸੀ, ਕਿਹੜਾ ਲੀਡਰ ਸੀ? ਹੁਣ ਵਿਕਦਾ ਕਦੀ ਉੱਥੇ? ਹੁਣ ਦਿਖਾ ਦਿਓ ਜੀ ਕਿਤੇ। ਹੁਣ ਤੇ ਦਰਿਆ ਦੇ ਵਿੱਚੋਂ ਲੀਗਲ ਜਿਹੜੀ ਪਾਸ ਹੁੰਦੀ ਹੈ, ਉਹਦੇ ਲਈ ਵੀ ਸਾਡੇ ਪਿੰਡ ਵਾਸੀ ਇਕੱਠੇ ਹੋ ਕੇ ਕਹਿੰਦੇ ਵੀ ਭਾਈ ਪਹਿਲਾਂ ਇਹਨੂੰ ਰੋਕ ਲਾਓ, ਪਹਿਲਾਂ ਇਹਦਾ ਹੱਲ ਕਰੋ ਸੜਕ ਦਾ, ਅਸੀਂ ਰਾਤ ਨੂੰ ਚੱਲਣ ਦੇ। ਨਾਲ ਦੀ ਨਾਲ ਪ੍ਰਸ਼ਾਸਨ ਆ ਜਾਂਦਾ ਤੇ ਕੰਮ ਰੋਕਿਆ ਜਾਂਦਾ। ਨਹੀਂ ਤੇ ਇਹਨਾਂ ਲੋਕਾਂ ਨੇ ਜਿੱਦਾਂ ਰੰਗ ਬੰਨ੍ਹੇ ਹੁੰਦੇ ਸੀ ਰੇਤਾਂ ਵਾਲੇ, ਪਰ ਹੁਣ ਨਹੀਂ, ਹੁਣ ਨਹੀਂ।